ਅੰਨ੍ਹੇ ਮਾ - ਬਾਪ ਦਾ ਇੱਕ ਲੌਤਾ ਪੁੱਤਰ ਤੇ ਦੋ ਭੈਣਾਂ ਦਾ ਸਕਾ ਭਰਾ, ਜਿੱਥੇ ਚੌਵੀ ਦਿਨ ਰਹਿ ਗਏ ਸੀ ਵਿਆਹ ਦੇ ਵਿੱਚ, ਅੰਨ੍ਹੇ ਮਾ - ਬਾਪ ਦੇ ਮਨ ਦੇ ਵਿੱਚ ਚਾਅ ਚੱਲਦੇ ਸੀਗੇ ਵੀ ਇਹਦਾ ਵਿਆਹ ਕਰਨਾਗਾ, ਸਿਰਫ ਚੌਵੀ ਦਿਨ ਬਾਕੀ ਰਹਿ ਗਏ ਸੀਗੇ। ਜਿੱਥੇ ਭੈਣਾਂ ਨੂੰ ਵੀ ਫੋਨ ਕਰ ਕਰਕੇ ਭੈਣਾਂ ਕਹਿੰਦੀਆਂ ਸੀਗੀਆਂ, ਮਨ ਦੇ ਵਿੱਚ ਬੜੇ ਚਾਅ ਚੱਲਦੇ ਆ, ਭਰਾ ਤੇਰਾ ਵਿਆਹ ਆ ਗਿਆ, ਚੌਵੀ ਦਿਨ ਬਾਕੀ ਰਹਿ ਗਏ ਨੇ। ਤਾਂ ਕੀ ਕਹਾਣੀ ਹੋਈ ਆ, ਉਸ ਮੁੰਡੇ ਦਾ ਕਤਲ ਹੋ ਗਿਆ। ਕਤਲ ਕਿਹਨੇ ਕੀਤਾਗਾ? ਜਿਹਦੇ ਨਾਲ ਇਕੱਠੀਆਂ ਰੋਟੀਆਂ ਖਾਧੀਆਂ, ਜਿਹਦੇ ਨਾਲ ਇਕੱਠੀਆਂ ਬਹਿ ਕੇ ਚਾਵਾਂ ਪੀਤੀਆਂ, ਜਿਹਦੇ ਨਾਲ ਇਕੱਠੀਆਂ ਬਹਿ ਕੇ ਮਨ ਦੀਆਂ ਸਲਾਹਾਂ ਕੀਤੀਆਂ, ਉਹਨਾਂ ਦੇ ਵਿੱਚੋਂ ਇੱਕ ਯਾਰ ਦੋਸਤ ਨੇ ਉਹਦਾ ਕਤਲ ਕਰ ਦਿੱਤਾ। ਕਤਲ ਕਰਕੇ ਤੇ ਜਿਹੜਾ ਗਾ ਉਹਦੀ ਲਾਸ਼ ਨੂੰ ਇੱਕ ਖੇਤ ਦੇ ਵਿੱਚ ਲੁਕੋ ਦਿੱਤਾਗਾ। ਪੂਰੀ ਕਹਾਣੀ ਕੀ ਹੈ ਤੁਹਾਨੂੰ ਸੁਣਾਵਾਂਗੇ। ਪੇਜ ਨੂੰ ਫੋਲੋ ਕਰ ਲਓ ਹੋਰ ਨਵੀਆਂ ਵੀਡੀਓ ਦੇਖਣ ਲਈ। ਆਜੋ ਗੱਲਬਾਤ ਕਰਦੇ ਹਾਂ।
ਅੱਖ ਚੋਂ ਖੂਨ ਆਉਣ ਲੱਗ ਗਿਆ, ਇਹ ਘਾਬਰ ਗਏ ਫਿਰ।
ਹਾਂ, ਅੱਛਾ ਜੀ, ਇਹ ਘਾਬਰ ਮੌਕੇ।
ਤੇ ਇਹ ਫਿਰ ਘਾਬਰੀ ਜਾਣਾ ਸੀ ਜਦੋਂ ਇਹ ਭਾਣਾ ਵਾਪਰ ਗਿਆ।
ਹਾਂ
ਹੁਣ ਲੋਕਾਂ ਕੋਲੋਂ ਤਾਂ ਸੁਣਦੇ ਵੀ ਉਹ ਨਸ਼ਾ ਉਹਨਾਂ ਆਪ ਬਣਾਇਆ, ਉਹਨਾਂ ਐਕਸਪੈਰੀਮੈਂਟ ਕੀਤਾ, ਅਸੀਂ ਕੋਈ ਵੇਖਿਆ ਨਹੀਂ, ਡਿੱਠਾ ਨਹੀਂ, ਸਾਨੂੰ ਕੀ ਪਤਾ ਵੀ ਕੋ- ਹੁਣ ਇਹ ਜਿਹੜਾ ਚਿੱਟਾ ਚੁੱਟਾ ਲੋਕੀ ਕਹਿੰਦੇ ਆਪ ਹੀ ਕੈਮੀਕਲਾਂ ਦਾ ਬਣਾਈ ਜਾਂਦੇ, ਕੀ ਪਤਾ ਇਹਨਾਂ ਲੋਕਾਂ ਨੂੰ ਬਣਾਉਣ ਵਾਲਿਆਂ ਨੂੰ ਪਤਾ ਜਾਂ ਜਿਹੜੇ ਇਹ ਵਰਤੋਂ ਕਰ ਰਹੇ ਉਹਨਾਂ ਨੂੰ ਪਤਾ।
ਹਾਂ ਜੀ
ਹੁਣ ਸਾਨੀ ਤਾਂ ਸੁਣੀਆਂ ਸੁਣਾਈਆਂ ਗੱਲਾਂ ਇਹ
ਜੀ। ਜਿਹੜੇ ਮੁੰਡੇ ਨੇ ਫੋਨ ਲਾਇਆ ਸੀ ਉਹ ਪਹਿਲਾਂ ਚਿੱਟਾ ਚੁੱਟਾ ਵੇਚਦੇ ਸੀ।
ਵੇਚਦੇ ਆ। ਹਾਂ, ਉਹਦੇ ਤੇ ਉਹਦੇ ਤੇ ਪਰਚਾ ਹੋਇਆ ਚਿੱਟੇ ਦਾ ਤੇ ਗੋਲੀਆਂ ਦਾ, ਤੇ ਇੱਥੋਂ ਸੈਸ਼ਨ ਤੋਂ ਜ਼ਮਾਨਤ ਨਹੀਂ, ਹਾਈ ਕੋਰਟ ਤੋਂ ਜ਼ਮਾਨਤ ਹੋਈ ਆ ਉਹਦੀ, ਕੇਸ ਚੱਲਦਾ ਉਹਦੇ ਤੇ।
ਜੀ ਜੀ। ਪਿੰਡ ਦੇ ਵਿੱਚ ਅ, ਹੋਰ ਵੀ ਜਿਹੜੇ ਨੌਜਵਾਨ ਉਹ ਚਿੱਟਾ ਉਹਨਾਂ ਤੋਂ ਘਰੋਂ ਲੈ ਕੇ ਆਉਂਦੇ ਆ, ਪਤਾ ਹੋਵੇ ਕੁਛ?
ਵੀ ਇਹ ਨਹੀਂ ਸਾਨੂੰ ਪਤਾ, ਜਿਹੜੀ ਚੀਜ਼ ਦਾ ਪਤਾ ਨਹੀਂ ਹੈਗਾ ਹੁਣ ਸਾਨੂੰ, ਉਹ ਅਸੀਂ ਤੁਹਾਨੂੰ ਕੀ ਦੱਸ ਦਈਏ।
ਜੀ
ਹਾਂ, ਵੀ ਹੁਣ ਕੱਲ ਨੂੰ ਤਾਂ ਉਹ ਜਦੋਂ ਸਾਡੇ ਕੋਲ ਸਬੂਤ ਨਹੀਂ, ਫਲਾਨਾ ਲੈ ਕੇ ਆਉਂਦਾ, ਫਲਾਨਾ ਲੈ ਕੇ ਆਉਂਦਾ, ਇਹ ਖਾਣ ਵਾਲੇ ਨੂੰ ਪਤਾ ਜਾਂ ਉਹਨਾਂ ਨੂੰ ਪਤਾ, ਵੇਚਣ ਵਾਲੇ ਨੂੰ ਪਤਾ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ।
ਜੀ
ਜਦੋਂ ਅਸੀਂ ਇਸ ਕੰਮ 'ਚ ਗਏ ਨਹੀਂ, ਆਏ ਨਹੀਂ।
ਜੀ
ਜਿਹੜੇ ਪਿੰਡ ਹੁਣ ਆਪਾਂ, ਹੁਣ ਤੁਸੀਂ ਇੰਦਗੜ੍ਹ ਆਏ, ਤੁਹਾਨੂੰ ਪਹਿਲਾਂ ਨਹੀਂ ਸੀ ਪਤਾ।
ਜੀ ਜੀ
ਜਦੋਂ ਅਸੀਂ ਇਸ ਕੰਮ 'ਚ ਵੜੇ ਨਹੀਂ, ਸਾਨੂੰ ਨਹੀਂ ਪਤਾ ਵੀ ਉਹ ਕੌਣ ਲੈਂਦਾ ਸੀ, ਕੌਣ ਖਾਂਦਾ ਸੀ, ਇਹਦੇ ਬਾਰੇ ਅਸੀਂ ਕੁਝ ਨਹੀਂ ਦੱਸ ਸਕਦੇ।
ਜੀ ਜੀ। ਬਿਲਕੁਲ, ਪਰਿਵਾਰ ਵਾਲੇ ਕਹਿੰਦੇ ਆ ਵੀ ਜਿਹੜਾ ਮੁੰਡੇ ਕੋਲੇ ਗਏ ਸੀਗੇ, ਬੁਲਾਇਆ ਸੀ ਫੋਨ ਲਾ ਕੇ, ਤਾਂ ਉਹ ਜਿਹੜਾ ਅ, ਚਿੱਟਾ ਵੇਚਦੇ ਸੀਗੇ। ਤਾਂ ਚਿੱਟਾ ਉਹਨਾਂ ਦੀ ਪਹਿਲਾਂ ਜ਼ਮਾਨਤ ਹੋਈ ਆ ਹਾਈ ਕੋਰਟ ਤੋਂ ਤੇ ਪਹਿਲਾਂ ਪਰਚਾ ਵੀ ਹੋਇਆ ਹੋਇਆ ਸੀਗਾ।
ਤੇ ਪਰਚਾ ਵੀ ਹੋਇਆ ਉਹਨਾਂ
ਤਾਂ ਜਿੱਥੇ ਕਿ ਪਹਿਲਾਂ ਤਿੰਨ ਸਾਲ ਪਹਿਲਾਂ ਉਹਨਾਂ ਦੀ ਯਾਰੀ ਦੋਸਤੀ ਸੀ, ਇਕੱਠੇ ਕੰਮਕਾਰ ਕਰਦੇ ਸੀਗੇ, ਅ, ਤੇ ਚਿ- ਚਿੱਟਾ ਵੇਚਣ ਤੋਂ ਪਹਿਲਾਂ ਜਦੋਂ ਉਹ ਮੁੰਡਾ ਪਹਿਲਾਂ ਅ, ਕੰਮਕਾਰ ਕਰਦਾ ਸੀ ਵੈਲਡਿੰਗ ਦਾ, ਤਾਂ ਉੱਥੇ ਅ, ਇਕੱਠੀ ਯਾਰੀ ਦੋਸਤੀ ਸੀਗੀ, ਤਾਂ ਇੱਕ ਦੂਜੇ ਨਾਲ ਆਉਣੀ ਜਾਣੀ ਸੀਗੀ।
ਬਿਲਡਿੰਗ ਦਾ ਕੰਮ ਸੀ।
ਤਾਂ ਇਸ ਕਰਕੇ ਉਹ ਇੱਕ ਦੂਜੇ ਨਾਲ ਜਦੋਂ ਪਿਆਰ ਪੈ ਜਾਂਦਾ ਗਾ ਤਾਂ ਉਹਨੂੰ ਫ- ਰਾਤ ਨੂੰ ਫੋਨ ਲਾ ਕੇ ਬੁਲਾਇਆ ਗਿਆ। ਤਾਂ ਉੱਥੋਂ ਜਦੋਂ ਬੁਲਾਇਆ ਗਿਆ ਤਾਂ ਉੱਥੇ ਕਹਿੰਦਾ ਵੀ ਤੂੰ ਕੋਈ ਡੋਜ਼ ਅ, ਹੋ ਸਕਦਾ ਲਵਾਈ ਗਈ ਹੋਵੇ ਜਾਂ ਕਿਵੇਂ, ਪਰਿਵਾਰ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਗਾ। ਤਾਂ ਪੁਲਿਸ ਵਾਲਿਆਂ ਦੇ ਕਹਿਣ ਦੇ ਮੁਤਾਬਕ ਓਵਰਡੋਜ਼ ਕਰਕੇ ਜਿਹੜਾ ਉਹ ਮੁੰਡੇ ਦੀ ਮੌਤ ਹੋਈ ਹੈਗੀ। ਤਾਂ ਪਰਿਵਾਰ ਵਾਲੇ ਦੋ ਅ, ਮਾਂ ਅ, ਪਰਿਵਾਰ ਵਾਲੇ ਬੈਠੇ ਆ, ਜਿੱਥੇ ਮੁੰਡੇ ਦਾ ਪਿਓ ਬੈਠਾ, ਜਿੱਥੇ ਮਾਤਾ ਬੈਠੀ ਹੈ। ਦੋਨਾਂ ਨੂੰ ਅੱਖਾਂ ਤੋਂ ਦਿਖਦਾ ਨਹੀਂਗਾ ਤੇ ਪਿਓ ਨੂੰ ਵੀ ਹੈਗਾ ਗਾ ਉੱਚੀ ਅ, ਸੁਣਦਾ ਵੀ ਹੈ ਤੇ ਨਾਲ ਦਿਖਦਾ ਵੀ ਨਹੀਂਗਾ। ਅ, ਅੰਕਲ ਜੀ, ਤੁਹਾਡੇ ਅਹ, ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਤੁਹਾਨੂੰ ਪਤਾ ਇਸ ਚੀਜ਼ ਬਾਰੇ?
ਸਾਹਿਬ, ਮੈਨੂੰ ਕੋਈ ਪਤਾ ਨਹੀਂ ਗਾ।
ਜੀ।
ਉਹਨਾਂ ਫੋਨ ਕੀਤਾ ਤਿੰਨ ਚਾਰ
ਜੀ।
ਤੇ ਉਹ ਲਾਇਆ ਨਾ ਟੀਕਾ।
ਜੀ।
ਹੂੰ।
ਹਾਂ।
ਟੀਕਾ ਲਾਇਆ ਤਾਂ ਉਹਨੂੰ ਪੈ ਗਈ ਦੰਦਣ।
ਜੀ।
ਇੱਕ ਦਾ ਮੁੰਡੇ ਦੇ ਮੂੰਹ ਚੋਂ ਹਾਏ ਨਿਕਲੀ ਆ।
ਹੂੰ।
ਹਾਂਜੀ, ਤੇ ਉਹ ਉੱਥੇ ਜਾ ਪਿਆ ਵਿਚਾਰਾ।
ਹੂੰ।
ਹੈਂ, ਤੇ ਮੁੜ ਕੇ ਖਿੱਚ ਕੇ ਉਹਨੂੰ ਜਾ ਕੇ ਸਾਡੀ ਮੋਟਰ ਤੇ ਰਾਹ ਦੇ ਉੱਤੇ ਜਾ ਕੇ ਸੁੱਟ ਆਏ।
ਹੂੰ।
ਵਿਆਹ ਰੱਖਿਆ ਹੋਇਆ ਸੀ ਘਰੇ ਨੌਜਵਾਨ ਦਾ, ਉਹਨਾਂ ਨੇ ਜਾਣੀ ਕਿ ਨੌਜਵਾਨ ਦਾ ਕਤਲ ਕਰਤਾ ਹੈ। ਜਿਨ੍ਹਾਂ ਨੇ ਕੀਤਾ, ਮੁੰਡੇ ਕੌਣ ਸੀ ਉਹ?
ਉਹ ਇਸ ਤਰ੍ਹਾਂ ਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਨਾਲ ਨਾ ਉਹਨਾਂ ਦੀ ਵੈਲਡਿੰਗ ਦੀ ਦੁਕਾਨ ਹੈ ਤੇ ਉਹਨਾਂ ਨਾਲ ਸਾਲ ਕੁ ਉਹ ਲੱਗਾ ਰਿਹਾ, ਵੈਲਡਿੰਗ ਦਾ ਕੰਮ ਸਿੱਖਦਾ ਹੁੰਦਾ ਸੀ ਉਹਨਾਂ ਦੇ ਨਾਲ।
ਹੂੰ। ਹੂੰ।
ਤੇ ਕੰਮ ਸਿੱਖਦਾ ਸਿੱਖਦਾ ਫਿਰ ਉਹ ਆਉਣ ਜਾਣ ਉਹਦਾ ਬਣਿਆ ਹੋਇਆ ਸੀ। ਫਿਰ ਉੱਥੋਂ ਹਟ ਕੇ ਹੋਰ ਕਿਸੇ ਨਾਲ ਕੰਮ ਤੇ ਲੱਗਾ ਰਿਹਾ ਕੁਛ ਸਮਾਂ, ਤੇ ਇਸ ਵੇਲੇ ਉਹ ਕਰਿਆਨੇ ਵਾਲੀ ਦੁਕਾਨ ਤੇ ਕੰਮ ਕਰਦਾ ਸੀ, ਕਰਿਆਨੇ ਵਾਲਿਆਂ ਨਾਲ ਲੱਗਾ ਹੋਇਆ ਸੀ।
ਜੀ ਜੀ।
ਤੇ ਉਹਨਾਂ ਦੀ ਰਿਲੇਸ਼ਨ ਹੋਣ ਕਰਕੇ ਉਹਦੇ ਨਾਲ ਵੀ ਉਹ ਆਉਣ ਜਾਣ ਉਹਨਾਂ ਦਾ ਹੈਗਾ ਸੀ।
ਹੂੰ।
ਹੈਗਾ ਕਰਕੇ ਫਿਰ ਉਹਨਾਂ ਨੇ ਰਾਤ ਨੂੰ ਉਹਨੂੰ, ਸਾਨੂੰ ਤਾਂ ਜਦੋਂ ਸਵੇਰੇ ਵੇਖਿਆ ਤੇ ਪਤਾ ਲੱਗਾ ਵੀ ਉਹ ਘਰੇ ਬੀਚਾ ਬੋਲਦਾ ਨਹੀਂਗਾ।
ਹੂੰ।
ਚਲੋ ਮੇਰੇ ਭਤੀਜੇ ਨੇ ਮੈਨੂੰ ਸੱਦਿਆ, ਮੈਂ ਆ ਕੇ ਵੇਖਿਆ, ਮੈਂ ਕਿਹਾ ਬੀਚੇ ਦੇ ਵਿੱਚ ਹੀ ਕੁਛ ਨਹੀਂ ਹੈਗਾ ਤੇ ਬੋਲਣਾ ਕਿੱਥੋਂ ਇਹਨੇ।
ਹੂੰ।
ਤੇ ਫਿਰ ਮੇਰੇ ਭਤੀਜੇ ਨੇ ਆਖਿਆ ਵੀ ਇਹਦਾ ਫੋਨ ਆ ਕੋਲ ਪਿਆ। ਉਹਨੇ ਫੋਨ ਚੱਕ ਕੇ ਵੇਖਿਆ ਤੇ ਉੱਥੇ ਤਿੰਨ ਨੰਬਰ ਚਾਰ ਮਤਲਬ ਕਾਲਾਂ ਉਹਨੂੰ ਆਈਆਂ ਹੋਈਆਂ ਸੀ।
ਹੂੰ।
ਫਿਰ ਇਹਨੇ ਕਾਲ ਕੱਢ ਕੇ ਵੇਖੀ ਤੇ ਆਂਦਾ ਇੰਨੇ ਵਜੇ ਚਾਚਾ ਇਹਨੂੰ ਫੋਨ ਆਇਆ ਤੇ ਇਹ ਗਿਆ ਹੈ।
ਹੂੰ।
ਤੇ ਅਸੀਂ ਫਿਰ ਜਦੋਂ ਫੋਨ ਉਹਦਾ ਵੇਖ ਕੇ ਤੇ ਫਿਰ ਸਾਡੇ ਮਨ 'ਚ ਸ਼ੰਕਾ ਪੈਦਾ ਹੋ ਗਈ।
ਹੂੰ।
ਤੇ ਸ਼ੰਕਾ ਪੈਦਾ ਹੋਣ ਕਰਕੇ ਫਿਰ ਅਸੀਂ ਆਖਿਆ ਵੀ ਪੁਲਿਸ ਰਿਪੋਰਟ ਵੀ ਕਰਾਂਗੇ ਤੇ ਆਪਾਂ ਇਹਦਾ ਪੋਸਟਮਾਰਟਮ ਵੀ ਕਰਾਵਾਂਗੇ। ਤੇ ਉਹ ਜਦੋਂ ਫੋਨ ਕੀਤੇ ਤੇ ਜਿਹੜੇ ਉਹ ਚਿੱਟਾ ਵੇਚਦੇ ਸੀ ਉਹਨਾਂ ਦੇ ਫੋਨ ਨੰਬਰ ਸੀ ਉਹ, ਤੇ ਉਹਨਾਂ ਨੇ ਕਿਤੇ ਫੋਨ ਕਰਕੇ ਇਹਨੂੰ ਸੱਦ ਲਿਆ ਤੇ ਉਹਨਾਂ ਦੇ ਘਰੇ ਵੀ ਆਉਣ ਜਾਣ ਲੱਗਾ ਰਿਹਾ ਕਰਕੇ ਦੁਕਾਨ ਦੇ ਵਿਚਾਰਾ ਫਿਰ ਚਲਾ ਗਿਆ।
ਹੂੰ। ਹੂੰ।
ਤੇ ਉਹਨਾਂ ਨੇ ਜੋ ਕੁਛ ਕਹਾਣੀ ਸੀ, ਜਿਹੜਾ ਭਾਣਾ ਸੀ ਵਾਪਰ ਗਿਆ ਇਹਨਾਂ ਨੇ ਕਰਕੇ, ਤੇ ਮੁੜ ਕੇ ਉਹਨਾਂ ਨੇ ਆਪਣੇ ਘਰੋਂ ਲਾਸ਼ ਨੂੰ ਮਤਲਬ ਘੜੀਸ ਕੇ ਸਾਡੇ ਉਹ ਘਰ ਤੋਂ ਤਕਰੀਬਨ ਡੇਢ ਕੁ ਕਿੱਲੇ ਦੇ ਫਾਸਲੇ ਤੇ ਵੀ ਸਾਡੀ ਵੱਟ ਦੇ ਨਾਲ ਤੇ ਦੂਜੇ ਗੁਆਂਢੀ ਦੀ ਵੱਟ ਤੇ ਉੱਥੇ ਸਾਂਝੀ ਸੀ, ਉੱਥੇ ਆਹ ਉੱਥੇ ਮੋਟਰ ਤਾਂ ਹੈਗੀ ਆ ਸਾਡੀ ਅੱਧਾ ਕੁ ਕਿੱਲੋ ਦੂਰ, ਕਿੱਲੋ ਮਤਲਬ ਦੂਰ ਆ ਉਸ ਤੋਂ ਵੱਟ ਤੋਂ, ਉੱਥੇ ਸਿੱਟਿਆ ਏ।
ਮੋਟਰਾਂ ਸਾਡੀ। ਹੂੰ।
ਸੁੱਟ ਕੇ ਆ ਕੇ ਤੇ ਮੁੜ ਕੇ ਚਲੋ ਉਹਨਾਂ ਦਾ ਉਹਨਾਂ ਦਾ ਪਤਾ ਹੀ ਸੀ, ਆ ਕੇ ਸੇਠਾਂ ਦੇ ਘਰ ਇਹਨਾਂ ਨੇ ਉਠਾ ਲਿਆ ਇਹਨਾਂ ਨੂੰ ਵੀ ਬੀਚਾ ਨਹੀਂ ਲੱਭਦਾ, ਨਾ ਤਾਂ ਉਹਦਾ ਮਨਪ੍ਰੀਤ ਸੀ ਤੇ ਬੀਚਾ ਬੀਚਾ ਸ਼ਾਰਟਕਟ ਨਾ ਉਹਨੂੰ ਬੀਚਾ ਆਂਦੇ ਸੀ ਤੇ ਲੱਭਦਾ ਨਹੀਂ। ਤੇ ਇਹਨਾਂ ਨੂੰ ਸੇਠਾਂ ਨੂੰ ਵੀ ਭੋਲੇ ਸੀ, ਆਂਦੇ ਵੀ ਸ਼ਰਾਬ ਸ਼ਰੂਬ ਪੀਤੀ ਸੀ ਤੇ ਇਹ ਵਿਚਾਰੇ ਵੀ ਚਲੇ ਗਏ। ਸੇਠ ਲਿੱਤ ਕੁਮਾਰ, ਉਹਦਾ ਮੁੰਡਾ ਕਰਨ, ਇਹ ਚਲੇ ਗਏ ਤੇ ਜਾ ਕੇ ਲੱਭਣ ਚਲੇ ਗਏ। ਪਹਿਲਾਂ ਤਾਂ ਉਹ ਪਖੰਡ ਜੇ ਬਹਾਨੇਬਾਜ਼ੀ ਕਰਦਾ ਰਿਹਾ ਵੀ ਕਦੇ ਇੱਧਰ ਲੈ ਗਿਆ, ਕਦੇ ਉੱਧਰ ਲੈ ਗਿਆ, ਕਦੇ ਉੱਧਰ, ਪੰਜ ਸੱਤ ਮਿੰਟ ਘੁਮਾਉਂਦਾ ਰਿਹਾ। ਫਿਰ ਜਦੋਂ ਵਾਪਸ ਘਰ ਨੂੰ ਮੁੜਨ ਲੱਗੇ ਵੀ ਆਪਾਂ ਨੂੰ ਲੱਭਦਾ ਤਾਂ ਹੈ ਨਹੀਂ ਇੱਥੇ, ਫਿਰ ਆਂਦਾ ਵੀ ਇੱਧਰੋਂ ਆਵਾਜ਼ ਆਉਂਦੀ ਹੈ। ਉਹਨਾਂ ਨੂੰ ਤਾਂ ਆਵਾਜ਼ ਆਈ ਨਹੀਂ ਤੇ ਇਹਨੂੰ ਤਾਂ ਪਤਾ ਸੀ ਵੀ ਇਹ ਜਿੱਥੇ ਸੁੱਟ ਕੇ ਆਇਆ ਆਂਦਾ ਇੱਧਰੋਂ ਆਵਾਜ਼ ਆਉਂਦੀ ਹੈ। ਦੋਵੇਂ ਪਿਓ ਪੁੱਤ ਹੀ ਆਏ ਸੀ ਤੇ ਫਿਰ ਇਹ ਉੱਧਰ ਫਿਰ ਲੈ ਗਏ ਜਿੱਥੇ ਸੁੱਟਿਆ ਸੀ, ਉੱਥੇ ਲਿਜਾ ਕੇ ਵਿਖਾਇਆ ਤੇ ਇਹ ਬੀਚਾ ਇੱਥੇ ਪਿਆ, ਉੱਤੇ ਪਰਾਲੀ ਦੇ ਕੱਖ ਕੁੱਖ ਜੇ ਪਾਏ ਹੋਏ ਸੀ ਉਹਦੇ ਉੱਤੇ।
ਤੇ ਫਿਰ ਇਹਨਾਂ ਨੇ ਬੁਲਾਇਆ ਚਲਾਇਆ, ਹਿਲਾਇਆ ਜਲਾਇਆ, ਉਹ ਹਿੱਲਿਆ ਜੁਲਿਆ ਨਹੀਂ। ਫਿਰ ਇਹਨਾਂ ਨੇ ਕਿਹਾ ਵੀ ਸਾਡੇ ਤੋਂ ਇਹ ਜਾਣਾ ਨਹੀਂ, ਇਹਨਾਂ ਨੇ ਇਹ ਤਾਂ ਚੰਗੀ ਤਰ੍ਹਾਂ ਚੈੱਕ ਹੀ ਨਹੀਂ ਕੀਤਾ ਵੀ ਇਹ ਤਾਂ ਮਰ ਚੁੱਕਾ, ਇਹਦੇ ਤਾਂ ਵਿੱਚ ਹੀ ਕੁਛ ਨਹੀਂ।
ਹੂੰ
ਇਹ ਉਹ ਉਹਨਾਂ ਦੇ ਕਹਿਣ ਤੇ ਵੀ ਸ਼ਰਾਬ ਸ਼ਰੂਬ ਪੀਤੀ ਹੈ ਤੇ ਵੀ ਇਹ ਸ਼ਰਾਬੀ ਸੀ ਉਹ ਆ। ਤੇ ਇਹਨਾਂ ਦਾ ਇੱਕ ਸੱਜਣ ਮਿੱਤਰ ਤੇ ਪਿੰਡ ਵੀ ਆ, ਬੇਲੀ ਇਹਨਾਂ ਦਾ ਸੀ, ਇਹਨਾਂ ਨੇ ਉਹਨੂੰ ਫੋਨ ਕੀਤਾ ਵੀ ਤੂੰ ਮੋਟਰਸਾਈਕਲ ਲੈ ਕੇ ਆ ਤੇ ਵੀ ਚਾ ਡਿੱਗਾ ਪਿਆ ਤੇ ਆਪਾਂ ਇਹਨੂੰ ਲੈ ਕੇ ਚੱਲੀਏ।
ਹੂੰ
ਉਹ ਮੁੰਡਾ ਵਿਚਾਰਾ ਮੋਟਰਸਾਈਕਲ, ਉਹ ਵੀ ਨੌਜਵਾਨ ਹੀ ਵੀਹ ਕੁ ਸਾਲ ਦਾ ਹੀ ਆ, ਉਹ ਮੋਟਰਸਾਈਕਲ ਲੈ ਕੇ ਚਲਾ ਗਿਆ ਤੇ ਮੋਟਰਸਾਈਕਲ ਤੇ ਲਿਆ ਕੇ ਆ ਕੇ ਤੇ ਸਾਡਾ ਬੂਹਾ ਖੋਲ ਕੇ ਭਰਾ ਦਾ ਤੇ ਅੰਦਰ ਪਾ ਗਏ।
ਹੂੰ
ਅੰਦਰ ਪਾ ਕੇ ਸਾਨੂੰ ਤਾਂ ਸਵੇਰੇ ਸੱਤ ਵਜੇ ਪਤਾ ਲੱਗਾ, ਜਦੋਂ ਅਸੀਂ ਇਹਨਾਂ ਦੇ ਘਰ ਗੁੱਡੀ ਆਈ ਸੀ ਮੁੰਡੇ ਦੀ ਭੈਣ, ਉਹਨੇ ਸਦੋਂ ਆਵਾਜ਼ ਮਾਰੀ ਜਾ ਕੇ, ਕਿਉਂ ਇਹ ਦੂਜੇ ਅੰਦਰ ਪਿਆ ਸੀ, ਉਹ ਦੂਜੇ ਅੰਦਰ ਪਿਆ ਸੀ, ਮਾਂ ਪਿਓ ਨੂੰ ਤਾਂ ਦਿਸਦਾ ਨਹੀਂਗਾ, ਇੱਕ ਕੰਨਾਂ ਤੋਂ ਵੀ ਘੱਟ ਸੁਣਦਾ, ਇਸ ਕਰਕੇ ਉਹ ਗੁੱਡੀ ਨੇ ਸੱਦਿਆ ਉਹ ਵੀ ਵੀਰੇ ਆਈ ਵੀ ਹਿਲਦਾ ਜੁਲਦਾ ਨਹੀਂ।
ਹੂੰ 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 ਹੂੰ
ਇਹਨੇ ਜਦੋਂ ਆ ਕੇ ਵੇਖਿਆ, ਇਹਨੇ ਮੈਨੂੰ ਬੁਲਾ ਲਿਆ ਵੀ ਚਾਚਾ ਤੂੰ ਆਈ, ਇਹਦਾ ਬੋਲਦਾ ਚੱਲਦਾ ਨਹੀਂ। ਜਦੋਂ ਮੈਂ ਆ ਕੇ ਵੇਖਿਆ, ਮੈਂ ਇਹਨਾਂ ਨੂੰ ਆਖਿਆ ਵੀ ਇਹਦਾ ਮਰਡਰ ਹੋ ਚੁੱਕਾ ਵਾ।
ਹੂੰ
ਫਿਰ ਉਹ ਮਰਡਰ ਹੋਣ ਤੋਂ ਬਾਅਦ ਫਿਰ ਜਦੋਂ ਪਤਾ ਲੱਗਾ ਵੀ ਹੁਣ, ਤੇ ਉਹ ਆਂਦਾ ਵੀ ਚਾਚਾ ਨੂੰ ਫੋਨ ਆਏ ਆ। ਫਿਰ ਉਹਨੇ ਫੋਨ ਨੰਬਰ ਵੇਖੇ ਵੀ ਇਹਦੇ ਇਹਦੇ ਆਏ, ਤੇ ਫਿਰ ਅਸੀਂ ਆਖਿਆ ਵੀ ਅਸੀਂ ਰਿਪੋਰਟ ਕਰਾਂਗੇ ਥਾਣੇ ਤੇ ਨਾਲੇ ਆਪਾਂ ਪੋਸਟਮਾਰਟਮ ਕਰਾਵਾਂਗੇ।
ਹੂੰ
ਇਸ ਤਰ੍ਹਾਂ ਹੋਇਆ ਵੀ ਬਹੁਤ ਸਾਡੇ ਨਾਲ ਜ਼ੁਲਮ ਧੱਕਾ ਬਹੁਤ ਹੋਇਆ, ਵੀ ਭਰਾ ਨੂੰ ਵੀ ਨਹੀਂ ਦਿਖਦਾ, ਸੁਣਦਾ ਵੀ ਬਹੁਤ ਘੱਟ ਆ, ਭਰਜਾਈ ਵੀ ਉਹੋ ਜਿਹੀ ਆ ਵੀ ਏਡੀ ਤੇਜ਼ ਨਹੀਂ ਦਿਮਾਗ ਦੀ, ਜਾਣੀ ਕਿ ਸਿੱਧੀ ਜਿਹੀ ਆ ਇੰਨੀ ਆ।
ਹੂੰ
ਤੇ ਸਾਡੇ ਨਾਲ ਇਹਨਾਂ ਨੇ ਬਹੁਤ ਨਜਾਇਜ਼ ਕੀਤਾ, ਘਰੇ ਸੱਦ ਕੇ ਸਾਡੇ ਬੱਚੇ ਨੂੰ ਇਹਨਾਂ ਨੇ ਇਹ ਜੋ ਕਾ ਭਾਣਾ ਵਰਤਾਇਆ, ਇਹਨਾਂ ਦੇ ਘਰੇ ਹੀ ਉਹਦੀ ਡੈਥ ਹੋ ਗਈ ਹੈ।
ਕਿੰਨੇ ਭੈਣ ਭਰਾ ਸੀ ਜਿਹਦੇ ਬੱਚੇ ਦਾ ਕਤਲ ਹੋਇਆ?
ਇਹ ਤਿੰਨ ਭੈਣ ਭਰਾ ਨੇ।
ਤਿੰਨ ਭਰਾ?
ਹਾਂ, ਨਾ ਇਹ ਇੱਕ ਭਰਾ ਇਕੱਲਾ, ਇੱਕ ਹੀ ਭਰਾ ਸੀ ਤੇ ਦੋ ਇਹਦੀਆਂ ਭੈਣਾਂ ਨੇ।
ਦੋ ਭੈਣਾਂ। ਅਹ ਵਿਆਹ ਰੱਖਿਆ ਹੋਇਆ ਸੀ ਮੁੰਡੇ ਦਾ ਇਹਦਾ?
ਮੁੰਡੇ ਦਾ ਵਿਆਹ ਸੀ, ਭੈਣਾਂ ਵਿਆਹੀਆਂ ਹੋਈਆਂ, ਭੈਣਾਂ ਦੋਨੋਂ।
ਮੁੰਡੇ ਦੇ ਵਿਆਹ ਦੇ ਵਿੱਚ ਕੁਝ ਦਿਨ ਹੀ ਬਾਕੀ ਰਹਿ ਗਏ ਸੀਗੇ।
ਮੁੰਡੇ ਦਾ ਵਿਆਹ ਸੀ ਪਹਿਲਾਂ ਰੱਖਿਆ, ਜਿਹੜੀ ਜਿਸ ਦਿਨ ਇਹਦੇ ਨਾਲ ਭਾਣਾ ਵਾਪਰਿਆ ਚੌਵੀ ਤਰੀਕ ਨੂੰ ਉਹਦਾ ਵਿਆਹ ਰੱਖਿਆ ਸੀ, ਤੇ ਫਿਰ ਜਿਹੜੀ ਲੜਕੀ ਸੀ ਉਹਦੀ ਭੂਆ ਗੁਜ਼ਰ ਗਈ ਸੀ, ਇਸ ਕਰਕੇ ਕੁਝ ਤਰੀਕ ਗਾਂਹ ਪਿਛਾਂ ਫਿਰ ਕਰਨੀ ਸੀ ਹੁਣ,
ਹੂੰ
ਹੂੰ
ਜੀ।
ਇਸ ਕਰਕੇ ਉਹ ਸਮਾਂ ਥੋੜ੍ਹਾ ਜਿਹਾ ਪੈ ਗਿਆ।
ਮੁੰਡਾ ਪਹਿਲਾਂ ਕੋਈ ਨਸ਼ਾ ਨੁਸ਼ਾ ਕਰਦਾ ਸੀਗਾ ਜੀ?
ਨਹੀਂ ਜੀ, ਕੋਈ ਨਸ਼ਾ ਨਹੀਂ ਕਰਦਾ, ਸ਼ਰਾਬ ਕਿਤੇ ਕਿਤਾਈ ਮਤਲਬ ਸ- ਸੱਜਣਾ ਮਿੱਤਰਾਂ ਨਾਲ ਪੀ ਲੈਂਦਾ ਸੀ, ਹੋਰ ਕੋਈ ਨਸ਼ਾ ਨਹੀਂ ਸੀ ਮੁੰਡਾ ਕਰਦਾ।
ਜੀ।
ਮਤਲਬ ਬਹੁਤ ਵਧੀਆ ਮੁੰਡਾ ਸੀ, ਕਿਸੇ ਦਾ ਸਾਨੂੰ ਕੋਈ ਲਾਂਭਾ ਨਹੀਂ, ਕੋਈ ਸੌ ਰੁਪਈਏ ਦੀ ਅਵੇਜਾਰੀ ਨਹੀਂ ਆ। ਸਾਡਾ ਸਮਾਨ ਸਾਰਾ ਇਹਨਾਂ ਦੇ ਘਰੇ ਪਿਆ ਰਹਿੰਦਾ,
ਹੂੰ
ਹਾਂ
ਕਿਤੇ ਕਿਸੇ ਨੇ ਸਾਨੂੰ ਆ ਕੇ ਨਹੀਂ ਲਾਂਭਾ ਦਿੱਤਾ ਵੀ ਕਿਸੇ ਨੇ ਕੋਈ ਚੀਜ਼। ਨਸ਼ਾ ਤਾਂ ਉਹ ਕਰਦਾ ਨਹੀਂ, ਸਿਰਫ ਸ਼ਰਾਬ ਦਾ ਇੱਕ ਨਸ਼ਾ ਸੀ।
ਜੀ। ਮੁੰਡਾ ਪੜ੍ਹਿਆ ਲਿਖਿਆ ਸੀਗਾ ਕੁਛ?
ਪੜ੍ਹਿਆ ਇੰਨਾ ਮਤਲਬ ਚੁਸਤ ਚਲਾਕ ਨਹੀਂ, ਛੇਵੀਂ ਸੱਤਵੀਂ ਚ ਸੱਤਵੀਂ ਚੋਂ ਮੈਂ ਹਟ ਗਿਆ ਸੀ। ਆ ਛੇਵੀਂ ਛੇਵੀਂ ਸੱਤਵੀਂ ਚੋਂ ਹਟ ਗਿਆ ਸੀ, ਹਾਂ।
ਛੇ ਛੇ ਸੱਤ ਪ- ਪਿੰਡ ਦੇ ਵਿੱਚ ਵਧੀਆ ਵਿਚਰਦਾ ਸੀਗਾ
ਸਾਰੇ ਪਿੰਡ 'ਚ ਜਿੱਥੇ ਮਰਜ਼ੀ ਤੁਸੀਂ ਜਾ ਕੇ ਪੁੱਛ ਲਓ ਵੀ ਸਾਰਾ ਪਿੰਡ ਅਫਸੋਸ ਕਰਦਾ ਸਣੇ ਬੀਬੀਆਂ, ਚਾਰ ਪੰਜ ਹਜ਼ਾਰ ਦੀ ਆਬਾਦੀ ਸਾਡੇ ਪਿੰਡ ਦੀ।
ਕਿੰਨੇ
ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਸਤਾਈ ਸਾਲ 'ਚ।
ਸਤਾਈ ਸਾਲ ਸੀ। ਜਿਹੜੇ ਮੁੰਡੇ ਦਾ ਕਤਲ ਹੁੰਦਾ ਹੈ, ਉਹਨੂੰ ਕੁਛ ਖਵਾ ਪਿਆ ਦਿੱਤਾ ਜਾਂ ਉਹਦੇ ਕੋਈ ਸਿਰ 'ਚ ਮਾਰਿਆ ਤੇਜ਼ਧਾਰ ਹਥਿਆਰ, ਕਤਲ ਕਿਸ ਨਾ ਹੋਇਆ?
ਹਾਂਜੀ। ਨਹੀਂ ਜੀ, ਇਹ ਨਾ ਜਦੋਂ ਪੁਲਿਸ ਨੇ ਉਹ ਅਰੈਸਟ ਕੀਤੇ, ਫੜੇ ਆ, ਸਾਡੇ ਪਿੰਡ ਜਦੋਂ ਪੁਲਿਸ ਆਈ ਤੇ ਉਹਨਾਂ ਨੇ ਉਹਨਾਂ ਨੂੰ ਸੱਦ ਕੇ ਪੁੱਛਿਆ। ਜਦੋਂ ਸੱਦ ਕੇ ਪੁੱਛਿਆ ਤੇ ਉਹਨਾਂ ਨੇ ਪੁਲਿਸ ਨੇ ਸਾਨੂੰ ਇੰਨਾ ਕੁ ਦੱਸਿਆ ਵੀ ਸਾਨੂੰ ਤਾਂ ਬ- ਬੜਾ ਪਤਾ ਨਹੀਂ ਵੀ ਉਹ ਆਂਦੇ ਵੀ ਇਹ ਆਂਦੇ ਵੀ ਸਾਡੇ ਤੋਂ ਮਤਲਬ ਇਹ ਆਇਆ ਸਾਡੇ ਘਰੇ ਸੱਦਿਆ ਤੇ ਇਹ ਨਸ਼ੇ ਦੀ ਓਵਰਡੋਜ਼ ਹੋ ਗਈ ਆ, ਇਹਨੂੰ ਦੰਦਣ ਪੈ ਗਈ ਆ ਤੇ ਨੱਕ ਚੋਂ ਲਹੂ ਆਉਣ ਵਾ- ਲੱਗ ਗਿਆ, ਇਸ ਕਰਕੇ ਸਾਨੂੰ ਦਾ ਹਿਸਾਬ ਇਹਨਾਂ ਟੀਕਾ ਲਾਤਾ ਤੇ ਉੱਥੇ ਉਹਦੀ ਡੈਥ ਹੋ ਗਈ।
ਕੀ, ਅਹ, ਚਿੱਟੇ ਚੁੱਟੇ ਦਾ ਟੀਕਾ ਲੱਗਾ ਸੀ?
ਹਾਂ, ਚਿ- ਚਿੱਟਾ ਉਹ ਵੇਚਦੇ ਆ, ਚਿੱਟੇ ਦਾ ਹੀ ਕੰਮ ਕਰਦੇ ਉਹ। ਹਾਂ ਹਾਂ, ਪਰਚਾ ਹੋਇਆ, ਜ਼ਬਾਨ ਤੇ ਆਇਆ ਹਾਈ ਕੋਰਟੋਂ ਮੁੰਡਾ। ਹਾਂ ਹਾਂ।
ਅੱਛਾ ਜੀ।
ਇਹ ਤਾਂ ਸਾਨੂੰ ਵੀ ਪਤਾ ਵੀ ਸਾਡਾ ਮੁੰਡਾ ਨਹੀਂ ਪੀਂਦਾ। ਹਾਂ, ਅਸੀਂ ਆਪਦੇ ਭਰੋਸੇ ਨਾਲ ਨੇ, ਬਿਲਕੁਲ ਭਰੋਸਾ ਹੈ। ਅਬ ਜੋ ਵੀ ਚੀਜ਼ ਹੈ, ਅੱਜ ਤੱਕ ਤਾਂ ਉਹਨੇ ਇੱਕ ਪੈਸੇ ਦੀ ਚੋਰੀ ਨਹੀਂ ਕੀਤੀ, ਤੇ ਜਿਹੜਾ ਬੰਦਾ ਨੀ- ਚਿੱਟੇ ਤੇ ਲੱਗ ਜਾਵੇ ਉਹ ਤਾਂ ਘਰ ਦੇ ਭਾਂਡੇ ਹੀ ਵੇਚ ਦਿੰਦਾ ਤੇ ਉਹ ਤਾਂ ਚਾਹੇ ਗੁਆਂਢੀਆਂ ਦੀ ਦੁਕਾਨ ਤੇ ਲੱਗੇ, ਉਹ ਸੌ ਰੁਪਈਏ ਪੰਜਾਹ ਰੁਪਈਏ ਦੀ ਆਵਾਜ਼ਾਰੀ ਨੂੰ ਕੋਈ ਸਾਨੂੰ ਆ ਕੇ ਲਾਂਭਾ ਦਿੰਦਾ ਵੀ ਤੁਹਾਡਾ ਮੁੰਡਾ ਲੈ ਗਿਆ ਸਾਡੇ ਘਰੋਂ।
ਜੀ।
ਸਾਰੇ ਪਿੰਡ ਚੋਂ ਜਾ ਕੇ ਜਿੱਥੋਂ ਮਰਜ਼ੀ ਪੁੱਛ ਲਓ ਤੁਸੀਂ, ਸਾਰਾ ਪਿੰਡ ਹੀ ਉਸ ਮੁੰਡੇ ਦਾ ਇੰਨਾ ਅਫਸੋਸ ਕਰਦਾ ਜਿਹਦਾ ਕੋਈ ਅੰਤ ਨਹੀਂ, ਕਿਉਂਕਿ ਉਹਦਾ ਮਾਂ ਪਿਓ ਵੀ ਉਹੋ ਜਿਹਾ ਤੇ ਸਾਰਿਆਂ ਨੇ ਬਹੁਤ ਦੁੱਖ ਮਨਾਇਆ, ਸਾਰਾ ਪਿੰਡ ਹੀ।
ਜੀ। ਹੂੰ।
ਕਿੰਨੇ ਯਾਰ ਦੋਸਤ ਸੀ ਉਹਦੇ ਉਹ ਜਿਨ੍ਹਾਂ ਨੇ ਇਹ
ਵੀ ਇਹ ਹੁਣ ਆਪਾਂ ਕੋਈ ਗਿਣਤੀ ਦਾ ਨਹੀਂ ਕੋਈ ਦੱਸ ਸਕਦੇ ਵੀ ਯਾਰ ਮਿੱਤਰ ਉਹਦੇ ਉਹਦੇ ਜਿਹੜੇ ਹਾਣੀ ਨੇ ਤਕਰੀਬਨ ਕਾਫੀ ਮੁੰਡੇ ਨਾਲ ਹੈਗਾ ਸੀ
ਜਿਹੜਾ ਹੁਣ ਪਰਚਾ ਹੋਇਆ ਕਿੰਨੇ ਬੰਦਿਆਂ ਤੇ ਹੋਇਆ ਜਿਹੜੇ ਤੁਸੀਂ ਲਿਖਾਏ ਆ?
ਉਹ ਉਹ ਜਿਹੜੇ ਪਰਚਾ ਹੋਇਆ, ਇੱਕ ਉਹ ਜਿਹੜਾ ਮੁੰਡਾ ਨਸ਼ਾ ਪੱਤਾ ਵੇਚਦਾ ਸੀ ਇੱਕ ਉਹ, ਤੇ ਇੱਕ ਉਹਦਾ ਪਿਓ ਆ ਮੰਗਲ ਸਿੰਘ ਉਹਦਾ ਨਾਂ ਹੈ, ਤੇ ਇੱਕ ਉਹਦੀ ਮਾਤਾ ਸੀ, ਉਹਨੂੰ ਆ ਕੀ ਆਂਦੇ ਉਹਨੂੰ ਸ਼ਿੰਦਰ ਸ਼ਿੰਦਰ, ਤੇ ਇੱਕ ਮੁੰਡੇ ਦਾ ਨਾਂ ਗੀਤਾ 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 ਤੇ ਨਾਂ ਉਹਦਾ ਗੁਰਮੀਤ ਆ, ਉਹਨਾਂ ਦੇ ਪਰਚਾ।
ਹੂੰ ਹੂੰ ਮਾਤਾ ਨੂੰ ਕਿਉਂ ਲਿਖਾਇਆ ਵਿੱਚ?
ਮਾਤਾ ਉਹਨਾਂ ਦੇ ਜਿਹੜੇ ਇਸ ਦੇ ਰੋਲ ਦੇ ਘਰੇ ਉਹਨਾਂ ਦੇ ਸਾਰਾ ਕੰਮ ਹੋਇਆ ਜੀ ਇਹ।
ਹੂੰ
ਤੇ ਮਾਤਾ ਉਹਨਾਂ ਦੀ ਨੇ ਵੀ ਵਿੱਚ ਮੇਰੇ ਖਿਆਲ ਇੱਕ ਨੰਬਰ ਉਹ ਮਾਤਾ ਨੇ ਵੀ ਫੋਨ ਕੀਤਾ ਸੀ, ਫੋਨ ਕਰਕੇ ਸੱਦਿਆ।
ਹੂੰ
ਤੇ ਫਿਰ ਜਦੋਂ ਇਹ ਭਾਣਾ ਵਾਪਰ ਗਿਆ, ਉਹ ਸੁੱਟ ਕੇ ਆਏ, ਫਿਰ ਇੱਥੋਂ ਉਹਨਾਂ ਦੇ ਨਾਲ ਮਤਲਬ ਮੰਗਾ ਤੇ ਉਹਦਾ ਮੁੰਡਾ ਕੀਤਾ ਤੇ ਛਿੰਦਰ, ਤਿੰਨੇ ਆ ਕੇ ਲਾਲਿਆਂ ਨੂੰ ਉਠਾ ਕੇ ਲਗਾਏ।
ਹੂੰ। ਨਹੀਂ, ਜਦੋਂ ਉਹਨੇ ਨਸ਼ਾ ਕਰ ਲਿਆ, ਤੁਹਾਡੇ ਜਿਹੜੀ ਗੱਲ ਸੁਣੀ ਹੈ ਪਤਾ ਲੱਗਦਾ ਨਸ਼ਾ ਕਰ ਲਿਆ, ਓਵਰਡੋਜ਼ ਹੋ ਗਈ, ਖੂਨ ਆਉਣ ਲੱਗ ਪਿਆ ਨੱਕ ਦੇ ਵਿੱਚੋਂ, ਉਹ ਘਬਰਾ ਗਏ, ਡਰ ਗਏ।
ਦੰਦਨ ਪੈ ਗਈ ਹਾਂ।
ਉਹਨਾਂ ਨੇ ਆਖਿਆ ਵੀ ਲਾਸ਼ ਨੂੰ ਆਪਾਂ ਉਹਲੇ ਉੱਪਰੋਂ ਰੱਖੇ ਕਰ ਦਈਏ ਵੀ ਕਿਸੇ ਨੂੰ ਪਤਾ ਨਾ ਲੱਗੇ।
ਹਾਂ।
ਇਹੀ ਕਾਰਨ ਹੋ ਜ਼ਿਆਦਾ ਤਾਂ
ਇਹੋ ਹੀ ਕਾਰਨ ਵੀ ਉਹ ਡੈਥ ਉਹਦੀ ਉੱਥੇ ਹੀ ਹੋ ਗਈ ਜਾਣੀ ਆ ਵੀ ਉਹ ਦੰਦਨਾਂ ਦੇ ਪੱਟੀ ਨਹੀਂ ਗਈ, ਪੁਲਿਸ ਨੇ ਸਾਨੂੰ ਦੱਸਿਆ ਵੀ ਦੰਦਨ ਪੱਟੇਗੀ ਨਹੀਂ ਤੇ ਨੱਕ 'ਚੋਂ ਬਲੱਡ ਆਉਂਦਾ ਸੀ, ਤੇ ਉਹਨਾਂ ਨੇ ਆਖਿਆ ਵੀ ਇਹ
ਘਰੇ ਹੋ ਗਈ ਉਹਨਾਂ ਦੀ। ਹੂੰ ਹੂੰ
ਲਿਆ ਕੋਈ ਇਹ ਨਹੀਂ ਵੀ ਆਪਦੀ ਮਰਜ਼ੀ ਨਾਲ ਕੀਤਾ।
ਹਾਂ
ਕਰਾਇਆ ਗਿਆ
ਨ- ਨਸ਼ਾ ਤਾਂ ਕਰਦਾ ਹੀ ਨਹੀਂ ਸੀ ਉਹ ਤੇ ਹਾਂ, ਤੇ ਸਾਨੂੰ ਇੱਥੋਂ ਇੱਥੋਂ ਹੀ ਨਹੀਂ ਸਾਨੂੰ ਇੱਥੋਂ ਹੀ ਸ਼ੱਕ ਪੈਂਦਾ ਵੀ ਉਹਨਾਂ ਨੇ ਉਹਨੂੰ ਨਸ਼ੇ ਦਾ ਟੀਕਾ ਲਾਤਾ, ਉਹਦੇ ਨਾਲ ਉਹਦਾ ਬਲੱਡ ਸਰਕੂਲੇਸ਼ਨ ਵੱਧ ਗਿਆ, ਨਾਲ ਹੀ ਉਹਦੀ ਕਰੈਕ ਹੋ ਗਈ ਆ ਤਾਂ ਖੂਨ ਆਉਣ ਲੱਗ ਗਿਆ,
ਬਿਲਕੁਲ ਆਪਾਂ ਕਰਦੇ ਆ ਉਹਦੇ ਤੇ ਮਤਲਬ
ਹੂੰ ਜ਼ਿਆਦਾ ਓਵਰਡੋਜ਼ ਹੋ ਗਿਆ।
ਦੰਦਨ ਪੈ ਗਈ ਉਹਨੂੰ। ਹਾਂ, ਉਹਨਾਂ ਨੇ ਪੁਲਿਸ ਨੂੰ ਵੀ ਆਖਿਆ ਓਵਰਡੋਜ਼ ਨਾ ਹੋ ਗਿਆ, ਉਹਨਾਂ ਨੇ ਇਹੋ ਹੀ ਦੱਸਿਆ।
ਹੂੰ ਜੀ।
ਹਾਂ, ਪੁਲਿਸ ਨੇ ਇੰਨੀ ਕੁ ਗੱਲ ਅਸੀਂ ਸਾਨੂੰ ਪੁਲਿਸ ਨੇ ਦੱਸੀ, ਔਰ ਲਿਖਣਾ ਜਾਂ ਨਾ ਲਿਖਣਾ ਉਹ ਪੁਲਿਸ ਨੂੰ ਪਤਾ ਕੀ ਲਿਖਦੀ ਹੈ।
ਜੀ ਹਾਂਜੀ, ਆ ਜਾ ਪਰਿਵਾਰ ਕੋਲੇ
ਹਾਂ,
ਇਹ ਕੋਲੇ ਪੜੀ ਤਿੰਨ ਕਿਲੇ, ਸਵਾ ਸਵਾ ਤਿੰਨ ਕਿਲੇ ਗਈ।
ਜੀ।
ਹਾਂਜੀ, ਸਵਾ ਤਿੰਨ ਕਿਲੇ ਪੜੀ ਹੈ ਇਹ।
ਘਰ ਦਾ ਤਾਂ ਚਿਰਾਗ ਬੁਝ ਗਿਆ ਨਾ, ਇੱਕ ਜਵਾਕ ਸੀ।
ਹਾਂਜੀ ਹਾਂਜੀ, ਜਰਾਬ ਬੁਝ ਗਿਆ ਨਾ ਕਰਦਾ, ਬਹੁਤ ਔਖਾ, ਬਹੁਤ ਮਹਿਸੂਸ ਹੋਇਆ ਜ਼ਿਆਦਾ ਜੀ, ਕੋਈ ਕਹਿਣ ਵਾਲੀ ਗੱਲ ਨਹੀਂ ਰਹੀ।
ਹੂੰ
ਸਾਰੇ ਪਿੰਡ ਨੇ ਬਹੁਤ ਅਫਸੋਸ ਕਰਦਾ, ਸਾਰਾ ਪਿੰਡ ਨਿੱਕਾ ਨਿੱਕਾ ਸਾਰੇ।
ਬਾਕੀ ਸਾਰੇ ਸਾਰੇ ਪਿੰਡ ਦੇ ਨਗਰ ਨੇ ਬਹੁਤ ਜ਼ਿਆਦਾ ਮਹਿਸੂਸ ਕੀਤਾ ਵਾ, ਕੋਈ ਗੱਲ ਸਿ- ਸਿਰਾਂ ਲੱਗ ਗਿਆ ਜੀ।
ਇਹ ਘਰ ਇੱਥੇ ਜ਼ਮੀਨ ਜਮੂਨ ਕਿੰਨੀ ਕੁ ਸੀਗੀ ਮੁੰਡੇ ਕੋਲੇ ਜੀ? ਕੋਈ ਲਾਲਚ ਤਾਂ ਨਹੀਂ ਕੀਤਾ ਉਹਨਾਂ ਨੇ ਕਦੇ ਕੋਈ ਇਸ ਚੀਜ਼ ਦਾ?
ਹੁਣ
ਨਹੀਂ ਜੀ, ਉਹ ਜਿਹੜੇ ਜ਼ਮੀਨ ਹੈ ਨਾ ਉਹਦੇ ਬਾਪ ਦੇ ਨਾਂ ਹੈਗੀ ਆ ਤਿੰਨ ਕਿੱਲੇ ਜ਼ਮੀਨ, ਤੇ ਜ਼ਮੀਨ ਦਾ ਤਾਂ ਅਹ, ਉਹਨਾਂ ਨੇ ਮਤਲਬ ਜ਼ਮੀਨ ਦਾ ਲਾਲਚ ਜਾਂ ਨਹੀਂ, ਉਹ ਤਾਂ ਉਂਝ ਨਾ ਹੁਣ ਕੀ ਪਤਾ ਉਹਨਾਂ ਦੇ ਮਨ 'ਚ ਕੀ ਸੀ, ਉਹ ਉਹ ਹਾਂ ਉਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ।
ਮਨ 'ਚ ਕੀ ਹੈ ਸਾਨੂੰ ਸਮ- ਸਮਝ ਨਹੀਂ ਆ ਰਹੀ ਗੱਲ ਦੀ, ਕੀ ਇਹਦੇ ਮਨ ਦੇ ਆ ਜਾਂਦੇ, ਕਹਿ ਦਿੰਦੇ ਮਨ 'ਚ ਹੀ ਨਾ ਆਇਆ ਵਾ।
ਤੇ ਪੈਲੀ ਤਾਂ ਜਿਹੜੀ ਠੇਕੇ ਤੇ
ਨਹੀਂ, ਇੱਕ ਮੈਂ ਗੱਲ ਇਹ ਕਰਦਾ ਵੀ ਯਾਰ ਦੋਸਤ ਸੀ, ਇਕੱਠੇ ਰਹਿੰਦੇ ਸੀ, ਤੁਸੀਂ ਕਹਿੰਦੇ ਵੀ ਸੱਦ ਲੈਂਦੇ ਸੀ, ਕੰਮ ਕਰਦੇ, ਉਹਨਾਂ ਦੀ ਵੈਲਡਰ ਦੀ ਦੁਕਾਨ ਸੀ, ਹਨਾ?
ਹਾਂਜੀ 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 ਹਾਂਜੀ।
ਵੀ ਉਹਦੇ ਮਨ 'ਚ ਕੀ ਅ, ਮਨਸ਼ਾ ਕੀ ਆ ਗਈ ਵੀ ਆਪਾਂ ਇਹਨੂੰ ਕਤਲ ਕਰ ਦਈਏ ਜਾਂ ਇਹਨੂੰ ਨਸ਼ੇ ਤੇ ਲਾ ਦਈਏ ਜਾਂ ਇਹਨੂੰ ਓਵਰਡੋਜ਼ ਦੇ ਦਈਏ? ਤੁਹਾਡੇ ਕੀ ਖਿਆਲ ਆ ਰਿਹਾ, ਮਨਸ਼ਾ ਕਿਹੜੀ ਮਨਸ਼ਾ ਨਾਲ ਉਹਨਾਂ ਨੇ ਜਿਹੜਾ ਇਹਨੂੰ ਅ, ਕਤਲ ਕੀਤਾ?
ਇਹ ਤਾਂ ਜੀ ਹੁਣ ਮਹਾਰਾਜ ਹੀ ਜਾਣਦਾ, ਇਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ ਕਿ ਉਹਨਾਂ ਕੀ ਕੀ ਮਨ 'ਚ ਆਈ ਹੈ।
ਜਿਹੜੀਆਂ ਨਹੀਂ
ਹੂੰ
ਅੱਜ ਆ ਫੋਨ ਵੀ ਕੀ ਗਏ ਆ, ਇਹਦੇ ਕਰਕੇ ਸ਼ੰਕਿਆ ਵਾਲੀ ਆ ਰਹੀ ਹੈ।
ਹੂੰ ਹੂੰ ਅੱਛਾ, ਉਹ ਮੁੰਡੇ ਦੀ ਮਾਂ ਫੋਨ ਕਰ, ਮੈਂ ਸੱਦ ਲਈ।
ਫੋਨ ਵੀ ਉਹਨਾਂ ਦੀ ਮਾਂ ਦਾ ਗਿਆ ਜੀ, ਮਾਂ ਦਾ ਮਾਂ ਦਾ ਫੋਨ ਆਇਆ ਜੀ। ਹਾਂਜੀ ਹਾਂਜੀ।
ਉਹ ਪਹਿਲਾਂ ਇਕੱਠੇ ਕੰਮ ਕਰਦੇ ਹੁੰਦੇ ਸੀ ਮੁੰਡੇ, ਹਨਾ ਜੀ?
ਨਹੀਂ, ਕੰਮ ਤਾਂ ਕਿਤੇ ਕੱਢ ਨਹੀਂ ਕਰ ਦਿੰਦੇ, ਹਾਂ ਬਿਲਡਿੰਗ ਦਾ ਕਰਦੇ ਸੀਗੇ ਆ ਕਿਤੇ ਮਾੜਾ ਮੋਟਾ।
ਨਹੀਂ, ਬਿਲਡਿੰਗ ਦਾ ਕੰਮ ਕਰਦੇ ਸੀ ਇਕੱਠੇ ਅੱਜ ਤੋਂ ਤਿੰਨ ਚਾਰ ਸਾਲ, ਚਾਰ ਸਾਲ ਪੰਜ ਪਹਿਲਾਂ ਉਹਦੇ ਕੰਮ ਕਰਦੇ ਆ, ਉਹਦੇ ਵੀਹ ਬਾਈ ਸਾਲ ਦਾ।
ਹਾਂ, ਕਿਤੇ ਪੰਜ ਚਾਰ ਮਹੀਨੇ ਲਾਏ ਉਹ ਮੁੰਡੇ ਲਾਏ ਆ, ਬੜੇ ਚਿਰ ਦੇ ਲਾਏ ਉਹਨਾਂ ਦੇ।
ਹੂੰ
ਹਾਂ।
ਤੇ ਉਸ ਤੋਂ ਬਾਅਦ ਇਹ ਹਟ ਗਏ, ਫਿਰ ਉਹ ਮੋਟਰਾਂ ਬੰਨਣ ਵਾਲਾ ਮੁੰਡਾ ਉਹਦੇ ਨਾਲ।
ਜੀ, ਇਹਦੇ ਬਾਪੂ ਕੋਲ ਲਿਓ ਜੀ।
ਹਾਂਜੀ।
ਹਾਂਜੀ।
ਜੀ, ਜਿਵੇਂ ਇੱਕ ਨਸ਼ੇ ਦੀ ਗੱਲ ਕਰੀਏ ਵੀ ਜ਼ਿਆਦਾ ਡੋਜ਼ ਦੇਤੀ ਉਹਨੂੰ ਨਸ਼ੇ ਦੀ, ਟੀਕਾ ਲਾਤਾ ਕਹਿੰਦੇ ਹਨਾ, ਵੀ ਉਹਦੇ ਨਾਲ ਜਿਹੜੀ ਨਾਲੀ ਫਟ ਗਈ ਲਾ ਲਓ ਜਾਂ ਖੂਨ ਆਉਣ ਲੱਗ ਪਿਆ। ਅੱਜ ਕੱਲ੍ਹ ਜਿਹੜਾ ਨਸ਼ੇ ਦਾ ਜਦ ਜ਼ਿਆਦਾ ਚੱਲਿਆ ਹੋਇਆ ਟ੍ਰੈਂਡ ਹੈ, ਆਪਣੀ ਜਿਹੜੀ ਨੌਜਵਾਨੀ ਆ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। ਤੁਹਾਡਾ ਬੱਚਾ ਤਾਂ ਨਹੀਂ ਨਸ਼ਾ ਕਰਦਾ ਸੀ ਪਹਿਲਾਂ?
ਨਹੀਂ ਜੀ, ਸਾਡਾ ਬੱਚਾ ਨਸ਼ਾ ਨਹੀਂ ਕਰਦਾ ਸੀ।
ਹੂੰ
ਹੂੰ।
ਉਹਨੂੰ ਪਹਿਲੀ ਵਾਰੀ ਨਸ਼ਾ ਕਰਾਇਆ ਗਿਆ ਸੀਗਾ।
ਹਾਂ, ਪਹਿਲੀ ਵਾਰ ਨਸ਼ਾ ਕਰਾਇਆ ਗਿਆ। ਹੁਣ ਮਤਲਬ ਫੋਰਸਲੀ ਕਰਾਇਆ ਗਿਆ, ਕਿਵੇਂ ਕਰਾਇਆ ਗਿਆ ਇਹ ਤਾਂ ਉਹਨਾਂ ਦੇ ਉਹਨਾਂ ਨੂੰ ਪਤਾ ਹੋਊਗਾ ਜੀ।
ਹੂੰ ਘਰ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਸੀ, ਵਿਆਹ ਦੇ ਵਿੱਚ ਕਿੰਨਾ ਸਮਾਂ ਰਹਿ ਗਿਆ ਸੀ?
ਨੈਕਸਟ ਮੰਥ ਦਸੰਬਰ ਦੇ ਵਿੱਚ ਵਿਆਹ ਸੀ।
ਹੂੰ ਮੰਗਿਆ ਹੋਇਆ ਸੀ ਜੀ।
ਹੂੰ। ਹਾਂਜੀ।
ਉਹ ਕਿੰਨੀਆਂ ਕਲਾਸਾਂ ਪੜ੍ਹਿਆ ਹੋਇਆ ਸੀ ਮੁੰਡਾ?
ਕਲਾਸਾਂ ਪੰਜ ਤੋਂ ਛੇ ਕਲਾਸਾਂ ਪੜ੍ਹਿਆ, ਜ਼ਿਆਦਾ ਨਹੀਂ ਪੜ੍ਹਿਆ।
ਬਸ ਇੰਨੇ ਹੀ ਪੜ੍ਹੇ ਸੀ।
ਇੰਨਾ ਕੁ ਪੜ੍ਹਿਆ ਸੀ।
ਜ਼ਿਆਦਾ ਵਾਹੀ ਕਰਦਾ ਸੀ ਘਰੇ?
ਨਹੀਂ, ਜ਼ਮੀਨ ਠੇਕੇ ਜ਼ਮੀਨ ਠੇਕੇ 'ਤੇ ਦਿੱਤੀ ਹੋਈ ਸੀ ਅਤੇ ਆ ਸਾਹਮਣੇ ਸ਼ੋਪ 'ਤੇ ਲੱਗਿਆ ਹੋਇਆ ਸੀ।
ਅੱਛਾ, ਉਹ ਦੁਕਾਨ ਹੈ ਕਰਿਆਨੇ ਦੀ,
ਹਾਂਜੀ। ਹੂੰ, ਹਾਂ, ਉੱਥੇ ਲੱਗਿਆ।
ਕਰਿਆਨੇ ਦੀ ਦੁਕਾਨ ਸੀ ਜੀ। ਤੁਹਾਡਾ ਪਿੰਡ ਵੀ ਹੈ, ਤੁਸੀਂ ਪਰਿਵਾਰ ਨੂੰ ਜਾਣਦੇ ਆ, ਕਹਿੰਦੇ ਆਮ ਜਿਵੇਂ ਕਿ ਛੋਟਾ ਕਿਸਾਨ ਹੈ, ਉਹ ਛੋਟਾ ਕਿਸਾਨ ਹੀ ਹੈ ਨਾ?
ਹਾਂਜੀ ਹਾਂਜੀ। ਇਹਨਾਂ ਦਾ ਤਾਂ ਕੀ ਵਿਚਾਰਿਆਂ ਨਾਲ ਬਹੁਤ ਮ- ਧੱਕਾ ਹੋਇਆ ਜਿਹੜਾ ਹੋਇਆ।
ਹੂੰ
ਜਿਹਦਾ ਉਹਨਾਂ ਨੂੰ ਨਹੀਂ, ਬਾਹਰ ਉਹ ਨਹੀਂ ਜਾ ਸਕਦੇ।
ਹੂੰ
ਇਹ ਚੀਜ਼ ਦਾ ਨਹੀਂ ਪਤਾ ਲੱਗਾ ਵੀ ਕਾਹਦੇ ਵਾਸਤੇ ਹੋਇਆ ਇਹ, ਕਿਉਂ ਕੀਤਾ ਉਹਨਾਂ ਨੇ।
ਹੂੰ ਹੂੰ
ਇਸ ਚੀਜ਼ ਬਾਰੇ ਨਹੀਂ ਕੋਈ ਇਲਮ ਹੋਇਆ।
ਬਾਪੂ, ਜਿਹੜੇ ਕਤਲ ਹੁੰਦੇ ਆ ਹੁਣ ਦਿਨੋਂ ਦਿਨ, ਤੁਸੀਂ ਵੀ ਤੁਹਾਡੀ ਉਮਰ ਬਹੁਤ ਕਾਫੀ ਵੀ ਹੁਣ ਜ਼ਿਆਦਾ ਹੋਣ ਲੱਗ ਪਈ, ਪਹਿਲਾਂ ਇਹੋ ਜਿਹਾ ਕੰਮ ਨਹੀਂ ਹੁੰਦਾ ਸੀ।
ਪਹਿਲਾਂ ਤਾਂ ਜੇ ਕੋਈ ਕਿਸੇ ਦੀ ਰੰਜਿਸ਼ ਹੁੰਦੀ ਸੀਗੀ, ਕੋਈ ਕੱਢ ਲੈਂਦਾ ਸੀਗਾ ਕਿਸੇ ਦੀ, ਬੜੇ ਪਹਿਲਾਂ ਕਿਸੇ ਦੀ ਉਹ ਪਿਓ ਦਾਦੇ ਵਾਲੀਆਂ ਹੁੰਦੀਆਂ ਸੀਗੀਆਂ।
ਹੂੰ
ਹੁਣ ਤਾਂ ਪਤਾ ਹੀ ਨਹੀਂ ਕਿਹਦੇ ਨਾਲ ਇੱਥੇ ਜਾਂਦੇ ਨੇ, ਕਿਹਨੇ ਮੁੜਨਾ ਕਿ ਨਹੀਂ ਮੁੜਨਾ।
ਹੂੰ
ਹੁਣ ਤਾਂ ਕਿਸੇ ਦਾ ਯਕੀਨ ਨਹੀਂ। ਮੈਂ ਇੱਥੋਂ ਜਾਂਦਾ ਤੇ ਮੇਰਾ ਨਹੀਂ ਪਤਾ ਵੀ ਮੈਨੂੰ ਮੁੜਨ ਦੇਣਾ ਕਿ ਨਹੀਂ ਕਿਸੇ ਨੇ।
ਹੂੰ ਕੁਛ ਨਸ਼ਾ ਹੋ ਗਿਆ, ਕੁਛ ਮੋਬਾਈਲ ਹੋ ਗਿਆ, ਕੁਛ ਮੋਬਾਈਲ ਨੇ ਵੀ ਕੰਮ ਖਰਾਬ ਕਰਤਾ ਲੋਕਾਂ ਦਾ।
ਮੋਬਾਇਲ ਤਾਂ ਸਭ ਤੋਂ ਵੱਡੀ ਨਸ਼ੇ ਨਾਲੋਂ ਵੀ ਭੈੜੀ ਚੀਜ਼ ਆ, ਜਿਹੜਾ ਇਹਨੂੰ ਗਲਤ ਵਰਤਦਾ।
ਹੂੰ ਹੂੰ
ਜਿਹੜਾ ਸਹੀ ਵਰਤਦਾ ਉਹਦੇ ਵਾਸਤੇ ਸਹੀ, ਇਹਦੇ ਨਾਲ ਦੀ ਚੀਜ਼ ਨਹੀਂ ਹੈ, ਅਤੇ ਜਿਹੜਾ ਗਲਤ ਵਰਤਦਾ ਉਹਦੇ ਨਾਲ ਦੀ ਇਹ ਗੰਦੀ ਚੀਜ਼ ਕੋਈ ਨਹੀਂ।
ਹੂੰ ਹੂੰ
ਅਤੇ ਨਸ਼ਾ ਤਾਂ ਸਾਰੀ ਦੁਨੀਆ ਹੀ ਵਰਤੀ ਜਾਂਦੀ ਅਤੇ ਮੋਬਾਇਲ ਵੀ ਸਾਰੇ ਹੀ ਵਰਤੀ ਜਾਂਦੇ ਆ।
ਹੂੰ ਹੂੰ।